ਮੈਂ ਜਗਿੰਦਰ ਸਿੰਘ ਜੀ ਮੈਰੀ ਸ਼ਿ ਕੋਲੋਨੀ ਜੀ 7 ਨੰਬਰ ਗਲੀ 'ਚ ਰਹਿਣਾ ਜੀ ਤੇ ਮੈਂ ਈ ਰਿਕਸ਼ਾ ਚਲਾੰਗਾ ਹੈਗਾ ਤੇ 20 ਤਰੀਕ ਦੀ ਸ਼ਰੇ 3:30 ਵਜੇ ਦੇ ਕਰੀਬ ਮੇਰੀ ਬੈਟਰੀ ਚੋਰੀ ਹੋ ਗਈ ਤੇ ਮੈਨੂੰ ਪਤਾ ਨਹੀਂ ਲੱਗਿਆ ਜੋ ਕੈਮਰੇ 'ਚ ਟਾਈਮ ਆਇਆ ਹੈ ਉਸ ਦੇ ਮੁਤਾਬਕ 3:30 ਵਜੇ ਨਾਲ ਮੇਰੀਆਂ ਬੈਟਰੀਆਂ ਚੋਰੀ ਚੋਰ ਚੋਰੀ ਕਰਕੇ ਲੈ ਗਏ ਹਨ ਤੇ 6 ਵਜੇ ਮੈਂ ਆਪਣੇ ਰੁਟੀਨ ਦੇ ਹਿਸਾਬ ਨਾਲ ਉੱਠਿਆ ਤੇ ਗੱਡੀ ਲਿਜਾਣ ਲੱਗਿਆ ਤਾਂ ਦੇਖਿਆ ਦਾ ਵਿੱਚ ਬੈਠੀਆਂ ਹੈ ਹੀ ਨਹੀਂ ਸੀਗੀਆਂ ਚਾਰੋਂ ਦੀਆਂ ਮੇਰੀਆਂ ਚਾਰੋਂ ਬੈਠੀਆਂ ਚੋਰੀ ਹੋ ਗਈਆਂ ਤੇ ਮੈਨੂੰ ਇੱਕਦਮ ਬੜਾ ਮੁਸ਼ਕਲ ਹੋ ਗਿਆ ਕਿਉਂਕਿ ਮੈਂ ਪਹਿਲੀ ਮੇਰੀ ਗੱਡੀ ਕਿਸ਼ਤਾਂ ਤੇ ਸੀ ਜੀ ਮੈਂ 10 ਕਿਸ਼ਤਾਂ ਭਰੀਆਂ ਨੇ ਤੇ ਥਾਲੇ 8 ਕਿਸ਼ਤਾਂ ਬਾਕੀ ਰਹਿੰਦੀਆਂ ਨੇ ਆਪਣੇ ਪੜੋਸੀ ਦੀ ਮਦਦ ਨਾਲ ਮੈਂ ਖਾਲਸਾ ਐਡ ਦੇ ਦਫਤਰ ਆਇਆ ਤਾਂ ਇਹਨਾਂ ਨੇ ਜੀ ਕਿਹਾ ਚਲੋ ਕੋਈ ਨਹੀਂ ਤੁਸੀਂ ਐਪਲੀਕੇਸ਼ਨ ਲਿਖੋ ਕਿ ਐਪਲੀਕੇਸ਼ਨ ਮੈਂ ਲਿਖ ਕੇ ਦਿੱਤੀ ਸੀ ਜੀ ਤੇ ਅੱਜ ਮੈਨੂੰ ਇਹਨਾਂ ਨੇ ਕੈਟੀਆਂ ਨਵੀਆਂ ਲੈ ਕੇ ਦਿੱਤੀਆਂ ਹਨ ਤੇ ਜੋ ਕਿ ਮੈਂ ਅੱਜ ਕੋ ਆ ਕੇ ਕੰਮ ਤੇ ਜਾਣ ਦੀ ਗੱਲ ਹੋ ਗਿਆ ਹਾਂ ਵਰਨਾ ਮੈਂ ਮੈਂ ਬੈਠੇ ਨਹੀਂ ਸੀ ਲੈ ਫਿਰਦਾ ਕਿਉਂਕਿ ਮੇਰੇ ਜੋ ਪੱਕੇ ਨਹੀਂ ਆਟ ਕਿਥਾਂ ਇੱਕ ਗੱਡੀ ਜਿਹਾ ਪਕਾਇਆ ਖੜੀਆਂ ਹਨ ਤੇ ਮੇਰੇ ਲਈ ਬੜਾ ਮੁਸ਼ਕਲ ਹੋ ਜਾਣਾ ਸੀ ਮੈਂ ਸਾਉ ਸਾਈਡ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ ਜਿਵੇਂ ਉਹਨਾਂ ਨੇ ਮੇਰੇ ਮੇਰੇ ਨਾਲ ਜੋ ਹੋਇਆ ਹੈ ਤੇ ਜੇ ਮੇਰੀ ਮਦਦ ਨਾ ਕਰਦੇ ਤਾਂ ਮੇਰੇ ਲਈ ਬੜਾ ਮੁਸ਼ਕਲ ਸੀਗੀ